Audio Jungle. Audio Jungle.
Time ਬਹੁਤ ਲੱਗਦਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਬਠਿੰਡਾ ਦੀ ਇੱਕ ਇਹੋ ਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਸਮਾਜ ਸੇਵਾ ਦੇ ਵਿੱਚ ਇੱਕ ਵੱਡਾ ਯੋਗਦਾਨ ਹੈ। ਸਮਾਜ ਸੇਵਾ ਨੂੰ ਇੱਕ ਨਵੀਂ ਬੁਲੰਦੀਆਂ ਤੇ ਕੁਝ ਨਵਾਂ ਤਜਰਬਾ ਲੈ ਕੇ ਜਿਹੜਾ ਇਹ ਸਮਾਜ ਸੇਵਾ ਦੇ ਅੰਦਰ ਯਾਨੀ ਕਿ ਹਰ ਵਾਰ ਨਵੇਂ ਤਜਰਬੇ ਦੇ ਤਹਿਤ ਕਦਮ ਰੱਖਦੇ ਨੇ। ਸੋ ਇਹ ਕਿਸੇ ਪਹਿਚਾਣ ਦੇ ਮੁਹਤਾਜ ਵੀ ਨਹੀਂ ਹੈ। ਇਹਨਾਂ ਨੂੰ ਬਠਿੰਡਾ ਦੇ ਸਾਡੇ ਮਿਲਟਮੈਨ ਦੇ ਨਾਂ 'ਤੇ ਵੀ ਜਾਣਿਆ ਜਾਂਦਾ ਹੈ। ਇਸ ਤੋਂ ਇਲਾਵਾ ਇਹਨਾਂ ਨੂੰ
ਮਹਾਤਮਾ ਗਾਂਧੀ ਬਠਿੰਡੇ ਦਾ।
ਬਠਿੰਡੇ ਦੇ ਮਹਾਤਮਾ ਗਾਂਧੀ ਬਾਪੂ ਜੀ ਦੇ ਤੌਰ 'ਤੇ ਵੀ ਜਾਣਿਆ ਜਾਂਦਾ ਹੈ। ਚਾਚਾ ਸ਼੍ਰੀ ਵੀ ਇਹਨਾਂ ਨੂੰ ਕਹਿੰਦੇ ਨੇ। ਇਹ ਰਿਟਾਇਰਡ ਪ੍ਰਿੰਸੀਪਲ ਰਾਕੇਸ਼ ਨਰੂਲਾ ਜੀ ਨੇ ਤੇ ਇਹਨਾਂ ਵੱਲੋਂ ਇੱਕ ਨਵਾਂ ਉਪਰਾਲਾ ਹੋਰ ਕੀਤਾ ਜਾ ਰਿਹਾ ਹੈ ਕਿ ਵੀ ਇਹ ਜਿਹੜੀ ਆਪਣਾ ਕੋਈ ਸਬਜ਼ੀਆਂ, ਫਰੂਟ, ਇਸ ਦਾ ਜਿਹੜਾ ਛਿਲਕਾ ਹੁੰਦਾ, ਕਚਰੇ ਹੁੰਦੇ ਆ, ਉਹਨਾਂ ਤੋਂ ਇਹ ਖਾਦ ਬਣਾਉਂਦੇ ਆ। ਦੋ ਤਰ੍ਹਾਂ ਦੀ ਖਾਦ ਹੁੰਦੀ ਹੈ, ਇੱਕ ਤਾਂ ਲਿਕੁਇਡ ਖਾਦ ਹੁੰਦੀ ਹੈ ਤੇ ਦੂਜੀ ਨੋਰਮਲ ਖਾਦ ਹੁੰਦੀ ਹੈ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਕਿਸ ਤਰੀਕੇ ਨਾਲ ਇਹ ਖਾਦ ਜਿਹੜੀ ਤਿਆਰ ਹੁੰਦੀ ਹੈ। ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਵੀ ਲੋਕਾਂ ਨੂੰ ਵੀ ਆਪਣੇ ਇਹਨਾਂ ਤੋਂ ਤਰੀਕਾ ਜਿਹੜਾ ਹੈ ਸਿੱਖ ਕੇ ਤੇ ਆਪਣੇ ਘਰਾਂ ਵਿੱਚ ਜਿਹੜੇ ਛਿਲਕਾ ਸਬਜ਼ੀਆਂ ਦੇ ਜਿਹੜਾ ਕਚਰਾ ਹੁੰਦਾ ਹੈ, ਉਹਨਾਂ ਦਾ ਉਹ ਯਾਨੀ ਕਿ ਆਪਦੇ ਘਰੇ ਹੀ ਉਹਦਾ ਯੂਜ, ਚੰਗਾ ਯੂਜ ਕਰਕੇ ਤੇ ਖਾਦ ਬਣਾ ਸਕਦੇ ਹੈ। ਇਹ ਖਾਦ ਵਿਕਦੀ ਵੀ ਹੈ, ਪਰ ਇਹਨਾਂ ਵੱਲੋਂ ਇਹ ਸਪਲਾਈ ਕੀਤੀ ਜਾਂਦੀ ਹੈ ਫ੍ਰੀ ਆਫ ਕੋਸਟ। ਇਹਨਾਂ ਵੱਲੋਂ ਸਾਹਿਤਿਆ ਵੀ, ਚੰਗੇ ਸਾਹਿਤਿਆ ਜਿਹੜੇ ਹੁੰਦੇ ਆ ਉਹ ਵੀ ਸਪਲਾਈ ਕੀਤੇ ਜਾਂਦੇ ਨੇ। ਧਾਰਮਿਕ, ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਵਾਲੇ ਸਾਹਿਤਿਆ ਵੀ ਸਪਲਾਈ ਕੀਤੇ ਜਾਂਦੇ ਨੇ। ਤੇ ਸਾਈਕਲ ਵਾਲੇ ਬਾਬਾ ਜੀ ਦੇ ਨਾਂ 'ਤੇ ਵੀ ਮਸ਼ਹੂਰ ਨੇ, ਕਿਉਂਕਿ ਇਹਨਾਂ ਨੇ ਆਪ ਦੀ ਜ਼ਿੰਦਗੀ ਦੇ ਅੰਦਰ ਕਦੇ ਮੋਟਰਸਾਈਕਲ, ਕਾਰ ਦਾ ਸਫ਼ਰ ਨਹੀਂ ਕੀਤਾ। ਸਾਈਕਲ 'ਤੇ ਹੀ ਇਹਨਾਂ ਦੇ ਵੱਲੋਂ ਸਫ਼ਰ ਕੀਤਾ ਜਾਂਦਾ। ਸਵੇਰੇ 5 ਵਜੇ ਸ਼ੁਰੂ ਕਰਦੇ ਨੇ ਤੇ ਇੱਕ ਦਿਨ ਦੇ ਅੰਦਰ ਕਰੀਬ 100 ਕਿਲੋਮੀਟਰ ਦਾ ਸਫ਼ਰ ਹੈ ਇਹ ਸਾਈਕਲ 'ਤੇ ਕਰਦੇ ਨੇ। ਸਾਈਕਲ 'ਤੇ ਕਰਦੇ ਕੀ ਨੇ? ਖਾਦ ਸਪਲਾਈ ਕਰਦੇ ਨੇ, ਇਹ ਧਾਰਮਿਕ ਸਾਹਿਤਿਆ ਸਪਲਾਈ ਕਰਦੇ ਨੇ, ਬੱਚਿਆਂ ਨੂੰ ਕਿਤਾਬਾਂ ਸਪਲਾਈ ਕਰਦੇ ਨੇ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀ ਸਮਾਜ ਸੇਵਾ ਉਹ ਕਰਦੇ ਨੇ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਚਾਚਾ ਜੀ, ਇਹ ਜਿਹੜੀ ਖਾਦ ਹੈ ਇਹ ਕਿਹੜੀ ਖਾਦ ਹੈ ਜੀ ਇਹ?
ਇਹ ਜੀ ਲਿਕੁਇਡ ਖਾਦ ਹੈਗੀ ਹੈ, ਤਰਲ ਖਾਦ ਹੈ। ਇਹ ਪਿਆਜ਼ ਦੇ ਛਿਲਕ, ਕੇਲੇ ਦੇ ਛਿਲਕ, ਫਲਾਂ ਦੇ ਛਿਲਕਾਂ ਨੂੰ ਪਾਣੀ ਦੇ ਵਿੱਚ ਪਾ ਕੇ ਇਹਦੇ 'ਚ ਅਸੀਂ ਰੱਖਿਆ ਹੈਗਾ।
ਤੇ
ਤਕਰੀਬਨ ਇੱਕ ਹਫ਼ਤੇ ਦੇ ਵਿੱਚ ਇਹ ਲਿਕੁਇਡ ਜਿਹੜੇ ਖਾਦ ਬਣ ਜਾਂਦੀ ਹੈ। ਅਸੀਂ ਇਸ ਨੂੰ ਅਲੱਗ ਕਰਕੇ ਜਿਹੜਾ ਕਚਰਾ ਉਹ ਰਹਿ ਜਾਂਦਾ, ਉਹਦੇ ਵਿੱਚ ਅਸੀਂ ਉੱਥੇ ਜੇ ਹੋਰ ਪਾਣੀ ਪਾ ਦਿੰਦੇ ਹਾਂ ਤੇ ਜਿਹੜੀ ਲਿਕੁਇਡ ਖਾਦ ਨਿਕਲਦੀ ਹੈ ਉਸ ਨੂੰ ਇਹਦੇ ਮਤਲਬ 4-5 ਢੱਕਣ ਦੇ ਪਾ ਕੇ 10 ਲੀਟਰ ਪਾਣੀ 'ਚ ਪਾ ਕੇ ਪੌਦਿਆਂ ਉੱਪਰ ਛਿੜਕਦੇ ਹਾਂ।
ਅੱਛਾ ਜੀ।
ਦਵਾਈ ਦਾ ਕੰਮ ਵੀ ਕਰਦੀ ਹੈਗੀ ਹੈ ਇਹ।
ਤੇ ਖਾਦ ਦਾ ਕੰਮ ਵੀ ਕਰਦੀ ਹੈ। ਬੜਾ ਆਸਾਨ ਹੈਗਾ, ਸੌਖਾ। ਤੁਸੀਂ ਦੇਖਣਾ
ਇਹ ਪੌਦਿਆਂ ਤੇ ਛਿੜਕਣੀ ਹੁੰਦੀ ਹੈ ਕਿ ਵੀ ਪੌਦਿਆਂ ਦੇ ਅੰਦਰ ਵੀ ਪਾ ਸਕਦੇ ਹਾਂ?
ਨਹੀਂ, ਅਸੀਂ ਖਾਦ ਦੇ ਤੌਰ ਤੇ ਜਿਵੇਂ ਪਾਣੀ ਦੇ ਵਿੱਚ ਘੋਲ ਕੇ ਪਾਣੀ ਵੀ ਪਾ ਸਕਦੇ ਹਾਂ, ਇਹਦੇ ਉੱਪਰ ਛਿੜਕ ਵੀ ਸਕਦੇ ਹਾਂ। ਛਿੜਕਣ ਨਾਲ ਇਹ ਕੀੜੇ ਮਾਰ ਦਵਾਈ ਦਾ ਕੰਮ ਕਰਦੀ ਹੈ।
ਹੂੰ
ਜਿਹੜੀ ਖਾਦ ਹੈ, ਜਦੋਂ ਮਿੱਟੀ ਜਾ ਕੇ ਖਾਦ ਦਾ ਕੰਮ ਕਰਦੀ ਹੈ। ਆਹ ਤੁਸੀਂ ਮੇਰੇ ਹੱਥ 'ਚ ਦੇਖਿਆ, ਇਹ ਕੇਲਿਆਂ ਦੇ, ਪਿਆਜ਼ ਦੇ, ਸੇਬ ਦੇ ਛਿੱਲਕ ਹਨ।
ਹੂੰ ਠੀਕ ਹੈ ਜੀ। ਹੂੰ
ਇਹਨਾਂ ਨੂੰ 10 ਕੁ ਦਿਨ ਹੋ ਗਿਆ, ਇਹ ਹੁਣ ਪੂਰੀ ਖਾਦ ਤਿਆਰ ਹੋ ਚੁੱਕੀ ਹੈ। ਮੈਂ ਇਸ ਨੂੰ ਇੱਥੋਂ ਛਾਣ ਕੇ ਪੌਦਿਆਂ 'ਚ ਪਾਊਂਗਾ ਜਾਂ ਬੋਤਲਾਂ 'ਚ ਪਾ ਕੇ ਲੋਕਾਂ ਨੂੰ ਡਿਸਟਰੀਬਿਊਟ ਕਰਾਂਗੇ।
ਬਸ ਇਹ ਕਰਦੇ ਕਿਵੇਂ ਹੋ ਵੀ ਇਸ ਦੇ ਅੰਦਰ ਛਿਲਕੇ ਬੋਤਲ ਦੇ ਅੰਦਰ ਪਾ ਲੈਂਦੇ ਹੋ?
ਪਾਣੀ ਪਾ ਲਿਆ ਅੱਧੀ ਕੁ ਬੋਤਲ, ਫਿਰ ਅਸੀਂ ਛਿਲਕੇ ਪਾਈ ਗਏ।
ਹਾਂਜੀ
ਹਫ਼ਤੇ ਦੇ ਵਿੱਚ ਇਹ ਜਦੋਂ ਗਲ ਕੇ ਤਿਆਰ ਹੋ ਜਾਂਦੀ ਹੈ, ਪਾਣੀ ਕੱਢ ਲਿਆ, ਉਹ ਪਾਣੀ ਖਾਦ ਹੈਗੀ ਹੈ, ਲਿਕੁਇਡ ਖਾਦ ਹੈ, ਤਰਲ ਖਾਦ ਹੈ।
ਹਾਂਜੀ।
ਹੋਰ ਇਸ 'ਚ ਪਾਣੀ ਪਾਤਾ, ਮਤਲਬ 10 ਵਾਰੀ ਅਸੀਂ ਇਸ ਨੂੰ ਯੂਜ਼ ਕਰ ਸਕਦੇ ਹਾਂ, ਯੂਜ਼ ਕਰ ਸਕਦੇ ਹਾਂ ਹਫ਼ਤੇ ਹਫ਼ਤੇ ਬਾਅਦ।
ਅੱਛਾ, ਇਸ ਨੂੰ 10 ਵਾਰੀ ਯੂਜ਼ ਕਰ ਸਕਦੇ ਹੋ। ਇਹ ਕਿੰਨੇ ਲੀਟਰ ਦੀ ਹੈ ਜੀ ਇਹ?
ਇਹ 5 ਲੀਟਰ ਦੀ ਹੈ ਜੀ।
ਤੇ 5 ਲੀਟਰ ਤਿਆਰ ਹੁੰਦੀ ਹੈ ਇੱਕ ਵਾਰੀ 'ਚ?
ਹਾਂਜੀ, ਹੋ ਜਾਂਦੀ ਹੈ ਜੀ।
ਅੱਛਾ ਜੀ।
ਤੇ ਹੁਣ ਇਹ ਦੇਖੋ, ਅਸੀਂ ਇਹਨੂੰ 10 ਵਾਰੀ ਯੂਜ਼ ਕਰਾਂਗੇ। ਉਦੋਂ ਬਾਅਦ ਵੀ ਜਿਹੜਾ ਛਿਲਕਾ ਹੈ ਉਸ ਨੂੰ ਅਸੀਂ ਨਹੀਂ ਸਿੱਟਾਂਗੇ, ਜਿਹੜਾ ਮਲਬਾ ਹੈਗਾ।
ਹਾਂ।
ਆਹ ਦੇਖ ਲਓ ਤੁਸੀਂ ਬਾਲਟੀ ਦੇ ਵਿੱਚ ਇਹ ਸਾਰੇ ਸਬਜ਼ੀਆਂ ਦੇ ਛਿਲਕ, ਫਲਾਂ ਦੇ ਛਿਲਕ। ਆਹ ਹੁਣ ਇਸ ਨੂੰ ਇਹ ਲਗਭਗ ਤਿਆਰ ਹੋ ਚੁੱਕੀ ਹੈ।
ਹੂੰ
ਇਸ ਨੂੰ ਧੁੱਪੇ ਸੁਕਾ ਕੇ ਜਦੋਂ ਇਹ ਖੁਸ਼ਕ ਹੋ ਜਾਊਗੀ, ਫਿਰ ਇਹਨੂੰ ਮਿਕਸੀ 'ਚ ਪੀਸ ਕੇ ਖਾਦ ਤਿਆਰ ਕਰਾਂਗੇ। ਆਹ ਖਾਦ ਜਿਹੜੀ ਤੁਸੀਂ ਦੇਖ ਰਹੇ ਹੋ ਸਾਰੇ,
ਇਹ ਤਾਂ
ਆਹ ਦੇਖੋ, ਇਹ ਖਾਦ ਹੈ ਜਿਹੜੀ ਸਾਰੀ ਕੂੜੇ ਤੋਂ ਬਣੀ ਹੋਈ ਹੈ।
ਹਾਂ, ਇਸ ਦੀ ਸਮੈਲ ਵੀ ਤਾਂ ਉਹ ਆਉਂਦੀ ਹੈ ਜਿਵੇਂ ਕੀਟਨਾਸ਼ਕ ਦਵਾਈ ਹੋਏ ਜੀ।
ਹਾਂਜੀ, ਇਹ ਕੰਪੋਸਟ ਹੈ ਜੀ, ਆਰਗੈਨਿਕ ਕੰਪੋਸਟ। ਤੇ ਇਹਦੇ ਮੈਂ ਅੱਧਾ ਅੱਧਾ ਕਿਲੋ ਪੈਕਟ ਬਣਾ ਕੇ ਲੋਕਾਂ ਦੇ ਘਰਾਂ 'ਚ ਵੰਡ ਕੇ ਆਉਂਦਾ। ਕੱਲ੍ਹ ਜਿਵੇਂ ਸ਼੍ਰੀ ਨਾਰਾਇਣ ਬਾਲ ਡਿਵੈਲਪਮੈਂਟ ਸਕੂਲ ਦੇ ਵਿੱਚ ਕਾਫੀ ਗਮਲੇ ਲੱਗੇ ਸੀ, ਉੱਥੇ ਮੈਂ ਇਹ ਸਾਰੀ ਖਾਦ, ਬਸ ਇਹ ਥੋੜ੍ਹੀ ਜਿਹੀ ਪਾਣੀ ਹੁੰਦੀ ਆ, ਉਹ ਤਾਂ ਅਸੀਂ ਲਿਕੁਇਡ ਖਾਦ।
ਅੱਛਾ ਜੀ।
ਇਹ ਜਿਹੜੀ ਕੰਪੋਸਟ ਦੀ ਗੱਲ ਕਰਦੇ ਹਾਂ,
ਹਾਂਜੀ, ਇਹ ਕਿੰਨੀ ਕੁ ਤਿਆਰ ਹੋ ਜਾਂਦੀ ਹੈ ਬਾਲਟੀ ਦੇ ਅੰਦਰ ਜੀ? ਕਿੰਨੀ ਹੈ ਇਹ ਛਿਲਕਾ?
ਇਹ ਬਾਲਟੀ ਤਕਰੀਬਨ 15 ਕਿਲੋ ਹੋ ਜੂਗੀ।
ਅੱਛਾ ਜੀ।
ਇਹਦੇ ਵਿੱਚ ਲਿਕੁਇਡ ਥੱਲੇ ਹੈਗਾ, ਉਸ ਨੂੰ ਅਲੱਗ ਕਰ ਲਾਂਗੇ। ਇਹ ਜਦੋਂ ਹੁਣ ਗਲ ਚੁੱਕਿਆ ਸਾਰਾ, ਇਸ ਨੂੰ ਅਸੀਂ ਅਲੱਗ ਕਿਸੇ ਬੋਰੀ ਉੱਪਰ ਪਾ ਕੇ ਇਹਨੂੰ ਸੁਕਾ ਲਾਂਗੇ।
ਹੂੰ
ਜਦੋਂ ਖੁਸ਼ਕ ਹੋ ਜਾਊਗਾ 3-4 ਦਿਨਾਂ 'ਚ, ਫਿਰ ਇਸ ਨੂੰ ਮਿਕਸੀ 'ਚ ਪੀਸ ਕੇ ਇਹ ਪਾਊਡਰ ਬਣ ਜਾਊਗਾ ਕੰਪੋਸਟ ਖਾਦ ਦਾ।
ਇਹ ਤੁਹਾਨੂੰ ਕੀ ਬੈਨੀਫਿਟ ਮਿਲਦਾ ਜੀ? ਇਹ ਤੁਸੀਂ ਫ੍ਰੀ ਆਫ ਕੋਸਟ ਸਪਲਾਈ ਕਰਦੇ ਹੋ, ਇੰਨੀ ਮਿਹਨਤ ਕਰਦੇ ਹੋ।
ਇਹ ਤਾਂ ਜੀ ਇੱਕ ਨਸ਼ਾ ਹੈਗਾ, ਕਿਸੇ ਨੂੰ ਕਿਸ ਚੀਜ਼ ਦਾ ਨਸ਼ਾ, ਸਾਨੂੰ ਇਸ ਚੀਜ਼ ਦਾ ਨਸ਼ਾ ਹੈਗਾ। ਤੁਸੀਂ ਦੇਖੋ ਮੇਰੇ ਘਰ ਦੇ ਵਿੱਚ ਕੂੜਾ, ਮੇਰਾ ਘਰ ਹੈ ਜ਼ੀਰੋ ਵੇਸਟ ਹੈਗਾ, ਕੋਈ ਕੂੜਾ ਬਾਹਰ ਨਹੀਂ ਜਾਂਦਾ। ਸਿਰਫ ਪਲਾਸਟਿਕ, ਥਰਮੋਕੋਲ ਵਗੈਰਾ ਜਿਹੜੇ ਕੋਈ ਪੈਕਿੰਗ 'ਚ ਆਉਂਦੇ ਆ, ਉਹ ਅਸੀਂ ਫੇਰੀ ਵਾਲਿਆਂ ਨੂੰ ਦੇ ਦਿੰਦੇ ਹਾਂ, ਉਹਦੇ ਵੀ ਪੈਸੇ ਵੱਟਦੇ ਹਾਂ। ਇਹਦੇ ਤਾਂ ਅਸੀਂ ਚਲੋ ਪੈਸੇ ਨਹੀਂ ਰੱਖਦੇ, ਲੋਕਾਂ ਨੂੰ ਫ੍ਰੀ ਦਿੰਦੇ ਹਾਂ, ਪਰ ਅਸੀਂ ਸੰਦੇਸ਼ ਦਿੰਦੇ ਹਾਂ ਸਮਾਜ ਨੂੰ, ਲੋਕਾਂ ਨੂੰ ਦੱਸਦੇ ਹਾਂ। ਮੇਰੇ ਘਰੇ ਟ੍ਰੇਨਿੰਗ ਵੀ ਲੈਣ ਲੋਕ ਆਉਂਦੇ ਹੈਗੇ ਆ। ਮੈਂ ਆਪ ਸਕੂਲਾਂ 'ਚ, ਕਾਲਜਾਂ 'ਚ ਜਾ ਕੇ ਟ੍ਰੇਨਿੰਗ ਵੀ ਦਿੰਦਾ ਹੈਗਾ ਵੀ ਕਿਸ ਤਰ੍ਹਾਂ ਘਰ ਦੇ ਕੂੜੇ ਨੂੰ ਅਸੀਂ ਸਾਰਥਕ ਰੂਪ ਪ੍ਰਯੋਗ ਕਰ ਸਕਦੇ ਹਾਂ। ਨਾਲੇ ਤਾਂ ਅਸੀਂ ਕੂੜੇ ਤੋਂ ਮੁਕਤੀ ਪਾ ਲਈ, ਨਾਲੇ ਉਹਦਾ ਪ੍ਰੋਡਕਟ ਹੀ ਲਿੱਤਾ ਅਸੀਂ, ਖਾਦ ਬਣ ਗਈ ਜਿਹੜੀ ਪੌਦਿਆਂ ਵਾਸਤੇ ਇੱਕ ਦਵਾ ਦਾ ਕੰਮ ਕਰਦੇ, ਇੱਕ ਰਾਮਬਾਣ ਦਾ ਕੰਮ ਕਰਦੇ ਆ, ਸੰਜੀਵਨੀ ਦਾ ਕੰਮ ਕਰਦੇ ਆ। ਮੈਂ ਸਭ ਨੂੰ ਅਪੀਲ ਕਰਦਾ, ਆਪਣਾ ਨੰਬਰ ਹੀ ਮੈਂ ਦੱਸੂੰਗਾ, ਕਿਸੇ ਨੇ ਕੋਈ ਜਾਣਕਾਰੀ ਲੈਣੀ ਹੈ ਮੇਰੇ ਤੋਂ ਟੈਲੀਫੋਨ 'ਤੇ।
ਯਾਨੀ ਕਿ ਇਹ ਪਿਓਰ ਆਰਗੈਨਿਕ ਹੁੰਦੀ ਹੈ।
ਆਰਗੈਨਿਕ, ਹਾਂਜੀ ਹਾਂ, ਬਿਲਕੁਲ ਆਰਗੈਨਿਕ ਹੈ।
ਹਾਂ,
ਮੈਂ ਆਪਣਾ ਨੰਬਰ 98555 89505। ਨੰਬਰ ਮੈਂ ਰਿਪੀਟ ਕਰਨ ਲੱਗਿਆ, 98555 89505। ਮੇਰੇ ਕੋਲੇ ਬੜੀ ਦੂਰ ਦੂਰ ਤੱਕ ਤਾਂ ਜਦੋਂ ਵੀਡੀਓ ਪਹੁੰਚ ਜਾਂਦੀ ਹੈ ਬੜੀ ਦੂਰ ਤੱਕ, ਤਾਂ ਲੋਕ ਜਾਣਕਾਰੀ ਲੈਂਦੇ, ਮੈਨੂੰ ਬੁਲਾਉਂਦੇ ਹੈਗੇ ਆ। ਬਹੁਤੀ ਦੂਰ ਤਾਂ ਨਹੀਂ ਜਾ ਸਕਦੇ, ਸ਼ਹਿਰ ਦੇ ਵਿੱਚ ਜਾਂ ਆਸ-ਪਾਸ ਦੇ ਇਲਾਕਿਆਂ ਦੇ ਵਿੱਚ। ਹੁਣ ਮੇਰੇ ਅਗਲੇ ਹਫ਼ਤੇ ਰਾਮਪੁਰਾ ਫੂਲ ਦਾ ਮੇਰਾ ਮਿਸ਼ਨ ਹੈਗਾ ਅਤੇ ਸਾਡਾ ਪ੍ਰਯਾਸ ਇਹੀ ਹੈ ਕਿ ਘਰ ਦੇ ਕੂੜੇ ਤੋਂ, ਵੇਸਟ ਤੋਂ, ਜਿਹੜਾ ਅਸੀਂ ਡਸਟਬਿਨ 'ਚ ਪਾ ਕੇ ਬਾਹਰ ਕੂੜੇ ਵਾਲੀ ਜਿਹੜੀ ਰੇਹੜੀ ਆਉਂਦੀ ਹੈ ਉਹਦੇ ਦਿਆਂਗੇ, ਉਹਦੀ ਬਜਾਏ ਅਸੀਂ ਕਿਉਂ ਨਹੀਂ ਅਸੀਂ ਇਹਦਾ ਆਪਦਾ ਪ੍ਰਯੋਗ ਕਰਦੇ ਹਾਂ। ਆਹ ਵੇਖ, ਮੇਰੇ ਕੋਲੇ ਘੱਟੋ ਘੱਟ ਨਾ 20 ਕਿੱਲੋ ਖਾਦ ਇਸ ਵੇਲੇ ਬਣੀ ਹੋਈ ਆ, ਬੋਰੀ ਪਈ ਹੈਗੀ ਆ ਅਤੇ ਡੱਬੇ 'ਚ ਪਾਈ ਹੋਈ ਹੈ। ਬਸ ਇਹ ਵੀ ਥੋੜ੍ਹੀ ਥੋੜ੍ਹੀ ਕੁ ਬਸ 2 ਚਮਚ ਇੱਕ ਮੁੱਠੀ ਗਮਲੇ 'ਚ ਪਾਉਣੀ ਪੈਂਦੀ ਹੈ। ਕਿਆਰੀ ਦੇ ਵਿੱਚ ਹੱਥ ਲੈ ਕੇ ਇਸ ਨੂੰ ਐਂ ਘੁਮਾ ਦਿਓ ਅਤੇ ਇਹਦੇ 'ਚ ਬਹੁਤ ਸਾਰੇ ਫਸਲਾਂ ਵਾਸਤੇ ਜ਼ਰੂਰੀ ਤੱਤ ਇਹਦੇ ਵਿੱਚ ਹੁੰਦੇ ਆ, ਖਣਿਜ ਹੁੰਦੇ ਆ, ਅਤੇ ਉਹਨਾਂ ਵਾਸਤੇ ਇਹ ਇੱਕ ਬੜਾ ਹੀ ਅੱਛੀ ਖੁਰਾਕ ਹੈਗੀ ਹੈ।
ਤੇ ਚਾਚਾ ਜੀ, ਇਹ ਜਿਹੜੀ ਪੈਕਿੰਗ ਕਰਦੇ ਹੋ ਤੇ ਜਿਵੇਂ ਲਿਕੁਇਡ ਹੈ, ਇਹ ਸਪਲਾਈ ਕਰਦੇ ਹੋ ਤੁਸੀਂ, ਉਹ ਬੋਤਲਾਂ ਵਗੈਰਾ ਕਿੱਥੋਂ ਲੈ ਕੇ ਆਉਂਦੇ ਹੋ ਜੀ ਤੇ ਕਿਸ ਤਰ੍ਹਾਂ ਪੈਕਿੰਗ ਕਰਕੇ ਉਹ ਕਰਦੇ ਹੋ ਜੀ?
ਹਾਂਜੀ, ਕਿਤੋਂ ਕੁਛ ਲਿਆਉਣ ਦੀ ਲੋੜ ਨਹੀਂ ਜੀ, ਘਰੇ ਜਿਵੇਂ ਪਾਣੀ ਵਾਲੀ ਬੋਤਲਾਂ ਹੈਗੀਆਂ।
ਓਕੇ ਜੀ।
ਅੱਜ ਹੀ ਮੈਂ ਡਾਕਟਰ ਦੀਪਕ ਬੰਸਲ ਜੀ ਦੇ ਗਿਆ ਸੀ, ਉਹਨਾਂ ਨੇ ਪਾਣੀ ਵਾਲੀ ਬੋਤਲਾਂ ਸਾਨੂੰ ਪਿਆਇਆ। ਉਹ ਬੋਤਲਾਂ ਮੈਂ ਸਿੱਟੀਆਂ ਨਹੀਂ, ਬੋਤਲਾਂ ਖਾਲੀ ਸੀਗੀਆਂ। ਮੇਰੇ ਨਾਲ ਭੁਪਿੰਦਰ ਬੰਸਲ ਜੀ ਸੀਗੇ, ਮੇਰੇ ਨਾਲ ਦੋ ਤਿੰਨ ਜਣੇ ਹੋਰ ਸੀਗੇ, ਸਾਰਿਆਂ ਨੇ ਬੋਤਲਾਂ ਮੇਰੇ ਝੋਲੇ 'ਚ ਪਾਤੀਆਂ। ਆਹ ਬੋਤਲਾਂ ਜਿਹੜੀਆਂ ਅੱਜ ਹੀ ਲੈ ਕੇ ਆਇਆ, ਲਿਕੁਇਡ ਖਾਦ ਇਹਦੇ 'ਚ ਅਸੀਂ ਪਾ ਕੇ ਲੋਕਾਂ ਨੂੰ ਫ੍ਰੀ ਦਿਆਂਗੇ।
ਯਾਨੀ ਕਿ ਸਵੱਛ ਭਾਰਤ ਅਭਿਆਨ ਤਾਂ ਤੁਸੀਂ ਪਹਿਲਾਂ ਦਾ ਹੀ ਸ਼ੁਰੂ ਕਰ ਰੱਖਿਆ ਤੇ ਮੋਦੀ ਜੀ ਨੇ ਹੋ ਸਕਦਾ ਕਿ ਵੀ ਤੁਹਾਡੇ ਤੋਂ ਪ੍ਰੇਰਨਾ ਲਈ ਹੋਵੇ ਜੀ।
ਬਿਲਕੁਲ ਜੀ। ਆਓ, ਕੋਈ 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 ਵੱਡੀ ਗੱਲ ਨਹੀਂ ਜੀ, ਉਹ ਤਾਂ ਚਲੋ ਸਾਡੇ ਲੀਡਰ ਹੈਗੇ, ਸਾਡੇ ਆਗੂ ਹੈਗੇ, ਅਸੀਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ ਹੈਗਾ ਅਤੇ ਅਸੀਂ ਵੀ ਮਤਲਬ ਬਹੁਤ ਸਾਰੇ ਲੋਕਾਂ ਨੂੰ ਸਿਖਾਇਆ।
ਹਾਂ।
ਆਹ ਖਾਲੀ ਬੋਤਲਾਂ ਦੇਖੋ, ਇਹਦੇ 'ਚ ਮੈਂ ਹੁਣ ਲਿਕੁਇਡ ਫਰਟੀਲਾਈਜ਼ਰ ਖਾਦ ਪਾ ਕੇ ਲੋਕਾਂ ਨੂੰ ਡਿਸਟਰੀਬਿਊਟ ਕਰਕੇ ਆਊਂਗਾ।
ਹੂੰ
ਇਹ ਵਾਲੀ ਕੰਪੋਸਟ ਹੈਗੀ ਆ ਜਿਹੜੀ ਤੁਸੀਂ ਦੇਖਦੇ ਹੋ ਸੋਲਿਡ ਹੈ, ਇਹ ਤਾਂ ਥੈਲੇ 'ਚ ਪੈ ਜਾਊਗੀ, ਲਿਫਾਫੇ 'ਚ ਪੈ ਜਾਊਗੀ, ਜਿੱਥੇ ਮਰਜ਼ੀ ਪੈ ਜਾਊਗੀ।
ਹਾਂ, ਇਹ ਹਾਂ, ਇਹ ਕੀ ਹੈ? ਅੱਛਾ ਜੀ।
ਕਾਰਪੋਰੇਸ਼ਨ ਬਠਿੰਡਾ ਕਾਰਪੋਰੇਸ਼ਨ ਦੇ ਵਿੱਚ ਵੀ ਇਹ ਬਹੁਤ ਵੱਡੀ ਮਾਤਰਾ ਤਿਆਰ ਹੁੰਦੀ ਹੈਗੀ ਆ।
ਹੂੰ
ਪਿੱਛੇ ਜਿਹੇ ਅਸੀਂ ਭਗਤ ਸਿੰਘ ਦੇ ਸ਼ਹੀਦੀ ਦਿਨ ਕਾਰਪੋਰੇਸ਼ਨ ਬਠਿੰਡਾ ਤੋਂ 250 ਥੈਲੇ ਮੰਗਵਾਏ ਸੀ, ਲੋਕਾਂ ਨੂੰ ਫ੍ਰੀ ਵੰਡੇ ਆ। ਅਤੇ ਉਦੋਂ ਪਹਿਲਾਂ 10 ਨੂੰ ਫਲਾਵਰ ਫੈਸਟੀਵਲ ਸੀਗਾ, ਉਹਦੇ ਵਿੱਚ ਵੀ ਕਾਰਪੋਰੇਸ਼ਨ ਗੱਡੀਆਂ 'ਚ ਲਗਭਗ 500 ਥੈਲੀਆਂ ਸੀਗੀਆਂ। ਅਸੀਂ ਆਪਣੇ ਲੈਵਲ 'ਤੇ ਪ੍ਰਯਾਸ ਕਰ ਰਹੇ ਹਾਂ। ਬਹੁਤ ਸਾਰੇ ਲੋਕ ਸਾਡੇ ਸਿੱਖਦੇ ਆ, ਘਰਾਂ 'ਚ, ਸਕੂਲਾਂ, ਕਾਲਜਾਂ 'ਚ ਜਾ ਕੇ ਮੈਂ ਟ੍ਰੇਨਿੰਗ ਦਿੰਦਾ, ਯੂਨੀਵਰਸਿਟੀਆਂ 'ਚ ਜਾ ਕੇ, ਅਤੇ ਲੋਕਾਂ ਨੂੰ ਲੱਗਦਾ ਵੀ ਇਹਦਾ ਔਖਾ ਕੰਮ ਹੈ ਹੀ ਨਹੀਂ ਹੈਗਾ। ਜਿੰਨੀ ਦੇਰ ਤੱਕ ਅਸੀਂ ਨਾ ਆਪ ਇਹਨੂੰ ਹੱਥ ਨਾਲ ਕਰੀਏ, ਲੱਗਦਾ ਔਖਾ, ਪਤਾ ਨਹੀਂ ਹੋਊਗਾ ਕਿ ਨਹੀਂ। ਮੈਨੂੰ ਐਂ ਲੱਗਦਾ ਹੁੰਦਾ ਹੁਣ ਜਦੋਂ ਤੋਂ ਮੈਂ ਕਰ ਰਿਹਾ, ਐਂ ਲੱਗਦਾ ਵੀ ਹੁਣ ਕਈ ਵਾਰੀ ਸਬਜ਼ੀ ਕੱਟਦਾ ਹੈਗਾ ਅਤੇ ਉਹਨੂੰ ਡਸਟਬਿਨ ਨਹੀਂ ਨਾ, ਮੇਰੇ ਉੱਪਰ ਘੜੇ ਲੱਗੇ, ਪਿਟਸ ਲੱਗੇ ਹੋਏ ਆ, ਉਹਨਾਂ ਦੇ ਵਿੱਚ ਪਾ ਕੇ ਰੱਖਦਾ ਹੈਗਾ। 3 ਕੁ ਮਹੀਨੇ 'ਚ ਗਲ ਜਾਂਦੇ ਹੈਗੇ ਆ ਅਤੇ ਉਦੋਂ ਬਾਅਦ ਇਹਨੂੰ ਸੁਕਾ ਲਈਦਾ। ਜਦੋਂ ਸਖਤ ਹੋ ਜਾਏ ਤਾਂ ਉਸਨੂੰ ਮਿਕਸੀ ਦੇ ਵਿੱਚ ਪੀਸ ਲਈਦਾ ਜਾਂ ਛਾਣਨੇ ਛਾਣ ਲਈਦਾ।
ਤੇ ਮੈਂ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਇਹ ਕੰਮ ਬਿਲਕੁਲ ਹੀ ਸੌਖਾ ਹੈਗਾ। ਇਹਦੇ ਨਾਲ ਇੱਕ ਤਾਂ ਅਸੀਂ ਕੂੜੇ ਤੋਂ ਨਿਜਾਤ ਪਾ ਲਈ ਹੈ, ਉਸ ਤੋਂ ਅਸੀਂ ਕੂੜੇ ਤੋਂ ਅਸੀਂ ਸਮਝੋ ਸੋਨਾ ਬਣਾ ਲਿਆ ਹੈਗਾ। ਫਸਲਾਂ ਵਾਸਤੇ, ਸਾਡੀ ਸਿਹਤ ਵਾਸਤੇ ਬੜਾ ਹੀ ਲਾਹੇਵੰਦ।
ਯਾਨੀ ਕਿ ਜਿਹੜੇ ਅੱਜ ਕੱਲ੍ਹ ਬੇਰੁਜ਼ਗਾਰੀ ਹੈ, ਇਹ ਰੋਜ਼ਗਾਰ ਵੀ ਹੈ ਇੱਕ।
ਹਾਂ, ਬਿਲਕੁਲ ਰੁਜ਼ਗਾਰ ਸਿਰਜਣ ਹੋ ਸਕਦਾ ਇਹਦੇ ਵਿੱਚ। ਤੁਸੀਂ ਖਾਦ ਤਿਆਰ ਕਰੋ, ਕੂੜਾ ਇਕੱਠਾ ਕਰੋ, ਉਸ ਨੂੰ ਲਗਾਓ ਤੇ ਇਹ 50 ਕੁ ਰੁਪਏ ਕਿਲੋ ਆਰਾਮ ਨਾਲ ਵਿਕ ਜਾਂਦੀ ਹੈ। ਪੈਸਾ ਇਸ 'ਤੇ ਸਿਰਫ ਮਿਹਨਤ ਲੱਗਦੀ ਹੈ, ਪੈਸਾ ਕੋਈ ਖਰਚ ਨਹੀਂ ਹੁੰਦਾ।
ਸੋ ਦੋਸਤੋ, ਇਹ ਸਾਡੇ ਬਠਿੰਡਾ ਦੇ ਜਿਹੜੇ ਮਿਲਟਮੈਨ ਮਹਾਤਮਾ ਗਾਂਧੀ ਜੀ, ਬਾਪੂ ਜੀ, ਚਾਚਾ ਸ੍ਰੀ, ਬਹੁਤ ਨਾਂ ਨੇ ਇਹਨਾਂ ਦੇ। ਤੋ ਅੱਜ ਪਹਿਲੇ ਵੀਡੀਓ ਦੇ ਅੰਦਰ ਤਾਂ ਤੁਹਾਨੂੰ ਦੱਸ ਨਹੀਂ ਸਕਦੇ ਵੀ ਕਿੰਨੇ ਕੁ ਨਾਂ ਨੇ। ਤੁਹਾਨੂੰ ਸਮੇਂ-ਸਮੇਂ ਤੇ ਇਹ ਜਾਣਕਾਰੀ ਵੀ ਦਿੰਦੇ ਰਹਾਂਗੇ। ਇਹ ਨਵਾਂ ਜਿਹੜਾ ਪ੍ਰਯੋਗ ਕਰਦੇ ਹੈ ਉਸ ਦੇ ਬਾਰੇ ਵੀ ਤੁਹਾਨੂੰ ਦੱਸਦੇ ਰਹਾਂਗੇ ਤੇ ਲੋਕਾਂ ਵੱਲੋਂ ਜਿਹੜੇ ਪਿਆਰ ਨਾਲ ਦਿੱਤੇ ਗਏ ਨਾਂ ਹੈ ਉਹਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਜੇ ਤੁਸੀਂ ਵੀ ਕੋਈ ਇਸ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸਾਡੇ ਬਾਪੂ ਜੀ ਚਾਚਾ ਸ੍ਰੀ ਰਾਕੇਸ਼ ਨਰੂਲਾ ਜੀ ਨਾਲ ਉਹਨਾਂ ਦੇ ਮੋਬਾਈਲ ਨੰਬਰ 98555
55 99505। ਇੱਕ ਦੂਸਰਾ ਨੰਬਰ ਵੀ ਮੇਰਾ ਹੈਗਾ 7009496202। ਨੰਬਰ ਮੈਂ ਆਪਦੇ ਦੋਨੋਂ ਰਿਪੀਟ ਕਰਨ ਲੱਗਿਆ, 9855589505, ਦੂਸਰਾ ਹੈਗਾ 7009496202।
ਸੋ ਤੁਸੀਂ ਵੀ ਇਹਨਾਂ ਤੋਂ ਸੰਪਰਕ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ, ਤਾਂ ਜੋ ਆਪਾਂ ਸਵੱਛ ਭਾਰਤ ਅਭਿਆਨ ਤੋਂ ਇਲਾਵਾ ਇੱਕ ਚੰਗੇ ਨਰੋਲ ਸਿਹਤ ਲਈ ਇੱਕ ਉਪਰਾਲਾ ਕਰ ਸਕੀਏ ਤੇ ਆਪਦੇ ਆਲੇ ਦੁਆਲੇ ਨੂੰ ਵੀ ਸਾਫ਼ ਸੁਥਰਾ ਰੱਖ ਸਕੀਏ, ਆਪਣੀ ਸਿਹਤ ਨੂੰ ਵੀ ਆਰਗੈਨਿਕ ਜਿਹੜੀ ਸਬਜ਼ੀਆਂ ਤੇ ਜਿਹੜਾ ਅਨਾਜ ਹੈ ਉਹ ਪੈਦਾ ਕਰਨ ਵਾਸਤੇ ਆਰਗੈਨਿਕ ਖਾਦ ਬਣਾ ਕੇ ਆਪਾਂ ਇਹ ਉਪਰਾਲੇ ਕਰ ਸਕਦੇ ਹਾਂ। ਇਸ ਤਰ੍ਹਾਂ ਤੁਸੀਂ ਖਾਦ ਬਣਾ ਸਕਦੇ ਹੋ। ਤੇ ਚਾਚਾ ਜੀ, ਇਹ ਕੀ ਹੈ?
ਇਹ ਸੀਡ ਬੈਂਕ ਹੈ ਜੀ ਸਾਡਾ, ਸੀਡ ਬੈਂਕ। ਅੰਬ ਦੀਆਂ ਗੁਠਲੀਆਂ ਜਿਹੜੀਆਂ ਪਿਛਲੇ ਸਾਲ ਦੀਆਂ ਪਈਆਂ ਹੈਗੀਆਂ ਐਂਡ ਦੇ ਵਿੱਚ, ਹੁਣ ਅਸੀਂ ਇਸ ਨੂੰ ਬੀਜਾਂਗੇ।
ਹਾਂਜੀ।
ਜਦੋਂ ਪੌਦੇ ਤਿਆਰ ਹੋ ਜਾਣਗੇ ਤਾਂ ਗਮਲੇ 'ਚ ਇਹਨਾਂ ਨੂੰ ਬੀਜੂੰਗਾ। ਜਦੋਂ ਪੌਦੇ ਤਿਆਰ ਹੋਣ, ਕਿਸੇ ਬਾਗ 'ਚ, ਪਾਰਕ 'ਚ, ਸੜਕ ਕਿਨਾਰੇ ਲਾ ਕੇ ਆਵਾਂਗੇ। ਤੇ ਸੀਡ ਬੈਂਕ ਇਹ ਤੁਸੀਂ ਵੀ ਬਣਾ ਸਕਦੇ ਹੋ। ਕੋਈ ਵੀ ਫਲ ਦਾ ਜਿਹੜਾ ਸਬਜ਼ੀਆਂ ਦਾ ਫਲ ਦਾ ਬੀਜ, ਉਹਨੂੰ ਸਿੱਟੋ ਨਹੀਂ, ਉਸ ਨੂੰ ਅੱਡ ਰੱਖ ਲਓ ਤੇ ਉਸ ਨੂੰ ਸੁਕਾ ਕੇ ਹਰਿਆਲੀ ਮਿਸ਼ਨ ਦੇ ਵਿੱਚ ਵੀ ਯੋਗਦਾਨ ਦਿਓ।
ਹਾਂਜੀ। ਸੋ ਦੋਸਤੋ, ਹੁਣ ਤੁਸੀਂ ਇੱਕ ਨਵੀਂ ਗੱਲ ਹੋਰ ਸੁਣੀ ਹੈ। ਇਹਨਾਂ ਨੇ ਇੱਕ ਨਵਾਂ ਪ੍ਰਯੋਗ ਵੀ ਕੀਤਾ ਹੈ ਕਿ ਵੀ ਕਿਸ ਤਰੀਕੇ ਨਾਲ ਜਿਹੜੇ ਗੁਠਲੀਆਂ ਨੇ ਅੰਬ ਦੀਆਂ, ਯਾਨੀ ਕਿ ਇਹਨਾਂ ਨੇ ਇੱਕ ਸੀਡ ਬੈਂਕ ਵੀ ਤਿਆਰ ਕਰ ਰੱਖਿਆ ਹੈ ਤਾਂ ਜੋ ਵਾਤਾਵਰਨ ਨੂੰ ਹਰਿਆ ਭਰਿਆ ਬਣਾਇਆ ਜਾ ਸਕੇ।
Seed bank.
ਵੈਸੇ ਤਾਂ ਆਪਾਂ ਕੋਈ ਵੀ ਪੌਦਾ ਜੇ ਲਗਾਉਣਾ ਹੋਵੇ ਤਾਂ ਪੈਸੇ ਦੇ ਕੇ ਬੀਜ ਲੈ ਕੇ ਆਉਂਦੇ ਹਾਂ, ਪਰ ਇਹਨਾਂ ਨੇ ਇਹ ਜਿਹੜਾ ਬੈਂਕ ਤਿਆਰ ਕੀਤਾ ਹੈ, ਆਪੇ ਘਰ ਦੇ ਅੰਦਰ ਹੀ ਤਿਆਰ ਹੋ ਸਕਦਾ ਹੈ। ਨਾ ਕੋਈ ਵੇਸਟੇਜ ਹੁੰਦੀ, ਨਾ ਘਰ ਦੇ ਅੰਦਰ ਕਚਰਾ ਹੁੰਦਾ ਤੇ ਇੱਕ ਵਾਤਾਵਰਨ ਜਿਹੜਾ ਤੁਸੀਂ ਵੀ ਆਲੇ ਦੁਆਲੇ ਜਿਹੜਾ ਇਹ ਇਸ ਤਰ੍ਹਾਂ ਦੇ ਜਿਹੜੇ ਬੀਜ ਹੈ ਇਹ ਬੋ ਸਕਦੇ ਹੋ। ਸੋ ਤੁਸੀਂ ਸੰਪਰਕ ਕਰੋ ਰਾਕੇਸ਼ ਨਰੂਲਾ ਜੀ ਨਾਲ, ਤਾਂ ਜੋ ਆਪਾਂ ਇਹਨਾਂ ਵੱਲੋਂ ਸ਼ੁਰੂ ਕੀਤਾ ਗਿਆ ਮਿਸ਼ਨ ਸਵੱਛ ਭਾਰਤ ਅਭਿਆਨ, ਹਰਿਆ ਭਰਿਆ ਭਾਰਤ, ਨਰੋਲ ਸਿਹਤ ਨੂੰ ਕਾਮਯਾਬ ਕੀਤਾ ਜਾ ਸਕੇ। ਜੈ ਹਿੰਦ।